ਕੋਲਡ ਸਟੋਰ ਤਾਂ ਬਹੁਤ ਹੀ ਜ਼ਰੂਰੀ ਹੈ ਜੀ। ਬਿਨਾਂ ਕੋਲਡ ਸਟੋਰ ਦੇ ਇਹ ਬਾਹਰੀ ਪੈਰੀਸ਼ੇਬਲ ਫਰੂਟਸ ਹੈ ਜੀ ਆਪਣੇ, ਠੀਕ ਹੈ, ਲੰਬਾ ਸਮਾਂ ਨਹੀਂ ਕੱਢਦੇ। ਅਤੇ ਜਦੋਂ ਸੀਜ਼ਨਲ ਫਰੂਟ ਆਉਂਦਾ ਤਾਂ ਉਹਦਾ ਰੇਟ ਵੀ ਨਹੀਂ ਮਾਰਕੀਟ 'ਚ ਮਿਲਦਾ। ਇਹੀ ਜੇ ਆਪਾਂ ਇਹਨੂੰ ਕੋਲਡ ਸਟੋਰ ਦੇ ਵਿੱਚ 45 ਤੋਂ 60 ਦਿਨ ਤੱਕ ਆਪਾਂ ਸਟੋਰ ਕਰਕੇ ਰੱਖੀਏ।
ਇਹਦੇ ਬਾਰੇ ਇੱਕ ਪਰਸੈਪਸ਼ਨ ਆ, ਉਹ ਇਹ ਆ ਕਿ ਮੈਂ ਇੱਕ ਵਾਰ ਸੁਣਿਆ ਸੀ ਪਾਕਿਸਤਾਨ ਤੋਂ, ਉਹ ਕਹਿੰਦੇ ਕਿ ਜੇ ਅੰਬ ਨਾ ਬੂਟਾ ਚੱਲੇ ਤਾਂ ਉਹਨੂੰ ਉਹ ਦੌੜਾ ਜਾਊਗਾ ਜੇ ਤੁਸੀਂ ਉਹਦੇ ਮੂਹਰੇ ਇੱਕ ਕੇਲੇ ਦਾ ਬੂਟਾ ਲਾ ਦੋਗੇ।
ਅੱਛਾ, ਅੱਛਾ, ਠੀਕ ਹੈ।
ਤੇ ਮੈਂ ਕਿਹਾ ਵੀ ਇਹਦਾ ਮਤਲਬ ਕੀ? ਉਹਨੇ ਮੈਨੂੰ ਇੱਕ ਕਹਾਵਤ ਸੁਣਾਈ। ਉਹ ਕਹਿੰਦੇ ਵੀ ਇੱਕ ਕਹਾਵਤ ਆ ਕਿ ਸੱਪ ਮਸਤ ਰਹਿੰਦਾ ਵਿੱਚ ਕਰੇਲਿਆਂ ਦੇ, ਕਰੇਲਿਆਂ ਦੇ ਬਾੜੇ ਵਿੱਚ ਸੱਪ ਬਹੁਤ ਨਿਕਲਦੇ ਆ।
ਠੀਕ ਆ।
ਹਲਵਾਈ ਮਸਤ ਰਹਿੰਦਾ ਵਿੱਚ ਮੇਲਿਆਂ ਦੇ, ਉਹ ਕਹਿੰਦਾ ਵੀ ਮੇਲੇ ਲੱਗੇ ਰਹਿਣ। ਜੋਗੀ ਮਸਤ ਰਹਿੰਦਾ ਵਿੱਚ ਬੇਲਿਆਂ ਦੇ, ਅੰਬ ਮਸਤ ਰਹਿੰਦਾ ਵਿੱਚ ਕੇਲਿਆਂ ਦੇ। ਇਸ ਕਰਕੇ ਮੈਂ ਲਾਏ, ਇਹ ਬੂਟੇ ਮੇਰੇ ਚੱਲਦੇ ਨਹੀਂ ਸੀਗੇ।
ਮੈਂ ਡਾਕਟਰ ਹਰਪਾਲ, ਬਾਗਬਾਨੀ ਤਕਨੀਕੀ ਸਹਾਇਕ, ਸਿਟਰਸ ਅਸਟੇਟ ਭੁੰਗਾ ਵਿਖੇ ਬਤੌਰ ਕੰਮ ਕਰ ਰਿਹਾ ਹਾਂ। ਇਹ ਸਿਟਰਸ ਅਸਟੇਟ ਭੁੰਗਾ ਜਿਹੜੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਥਾਪਿਤ ਹੈ। ਤੇ ਅੱਜ ਅਸੀਂ ਸ਼੍ਰੀ ਰਛਪਾਲ ਸਿੰਘ, ਸਾਡੇ ਬਹੁਤ ਹੀ ਅਗਾਂਹ ਵਧੂ ਫਾਰਮਰ ਆ ਹੋਰਟੀਕਲਚਰ ਦੇ ਰਿਗਾਰਡਿੰਗ, ਉਹਨਾਂ ਦੇ ਬਾਗ ਦੇ ਵਿੱਚ ਆਪਾਂ ਵਿਜ਼ਿਟ ਕੀਤਾ ਹੈ। ਤੇ ਮੇਰੇ ਨਾਲ ਮੇਰੇ ਸਰ ਜਿਹੜੇ ਆ ਡਾਕਟਰ ਜਸਪਾਲ ਜੀ, ਚੇਅਰਮੈਨ ਕਮ CEO citrus estate Bhunga ਵਿਖੇ ਕੰਮ ਕਰ ਰਹੇ ਹਨ। ਤੇ ਅੱਜ ਆਪਾਂ ਸਾਰੇ ਹੀ ਇਸ ਨਾਲ ਹੀ ਸਾਡੇ ਹਨ ਡਾਕਟਰ ਜਸਦੀਪ ਜੀ, ਹੋਰਟੀਕਲਚਰ ਮਾਰਕੀਟਿੰਗ ਕੰਸਲਟੈਂਟ।
ਹਾਂਜੀ।
ਤੇ ਆਪਾਂ ਸਾਰੇ ਹੀ ਅੱਜ ਇਸ ਬਾਗ ਦੇ ਵਿੱਚ ਵਿਜ਼ਿਟ ਕਰਨ ਆਏ ਹਾਂ। ਇਹ ਬਾਗ ਜਿਹੜਾ ਹੈ ਆੜੂ, ਇਸ ਦੇ ਵਿੱਚ ਲੂਚਾ, ਹੋਰ ਅੱਡ ਅੱਡ ਤਰ੍ਹਾਂ ਦੀਆਂ ਵਰਾਇਟੀਆਂ, ਜਿਸ ਤਰ੍ਹਾਂ ਕਿ ਅੰਬ ਆ ਜਾਂ ਹੋਰ ਆ, ਇਹਨਾਂ ਬਾਰੇ ਜਿਹੜੀ ਜਾਣਕਾਰੀ ਆਪਾਂ ਡਾਕਟਰ ਜਸਪਾਲ ਜੀ ਕੋਲੋਂ ਆਪਾਂ ਲਵਾਂਗੇ। ਡਾਕਟਰ ਜਸਪਾਲ ਜੀ।
ਬਹੁਤ ਬਹੁਤ ਧੰਨਵਾਦ ਹਰਪਾਲ ਜੀ। ਅਸੀਂ ਜਿੱਦਾਂ ਪਹਿਲਾਂ ਵੀ ਇੱਥੇ ਆਉਂਦੇ ਰਹਿੰਦੇ ਹਾਂ ਤੇ ਅੱਜ ਆਇਆ ਕਿ ਬੜੀਆਂ ਵਧੀਆ ਇੱਥੇ ਪਲਮ, ਆੜੂ ਤੇ ਨਾਖਾਂ, ਉੱਧਰ ਅਮਰੂਦ, ਇੱਧਰ ਅੰਬ ਦਾ ਬੂਟਾ। ਸੋ ਬਹੁਤ ਵਧੀਆ, ਹੁਸ਼ਿਆਰਪੁਰ ਜ਼ਿਲ੍ਹੇ 'ਚ ਸਾਰੇ ਜ਼ਿਮੀਂਦਾਰਾਂ ਨੇ ਮਿਕਸ ਫਾਰਮਿੰਗ ਦਾ ਰਿਵਾਜ ਕਰ ਲਿਆ, ਕਿਉਂਕਿ ਮੰਡੀ ਕਰਨ 'ਚ, ਮੰਡੀ 'ਚ ਬੜੀਆਂ ਮੁਸ਼ਕਲਾਂ ਆਉਂਦੀਆਂ, ਉਹ ਸੈਲਫ ਮਾਰਕੀਟਿੰਗ ਵੱਲ ਜਾ ਰਹੇ ਆ। ਸੋ ਇਹਨਾਂ ਨੇ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਆ, ਪ੍ਰਤਾਪ ਵਰਾਇਟੀ ਆ, ਉਹ ਟੁੱਟਣੀ ਸ਼ੁਰੂ ਹੋ ਗਈ। ਇਸ ਤੋਂ ਬਾਅਦ ਇਹਨਾਂ ਨੇ ਸ਼ਾਨ ਏ ਪੰਜਾਬ ਤੋੜੂਗੇ। ਫਿਰ ਇਸ ਤੋਂ ਬਾਅਦ ਨਾ ਸਾਈਮਲਟੇਨੀਅਸਲੀ ਆਪਾਂ ਪਲਮ ਵੀ ਇਹ ਤੋੜੂਗੇ।
ਸੋ ਇਹਦੇ ਸਟੋਰੇਜ ਬਾਰੇ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਕਿ ਕੀ ਇਹਦੀ ਸਟੋਰੇਜ ਕੀਤੀ ਜਾ ਸਕਦੀ ਹੈ, ਕਿ ਕਿਵੇਂ ਇਹਨੂੰ, ਇਹਦਾ ਕੀ ਹਾਲਾਤ ਚਾਹੀਦੇ ਆ।
ਡਾਕਟਰ ਸਾਹਿਬ, ਦੇਖੋ, ਕੋਲਡ ਸਟੋਰ ਤਾਂ ਬਹੁਤ ਹੀ ਜ਼ਰੂਰੀ ਹੈ ਜੀ। ਬਿਨਾਂ ਕੋਲਡ ਸਟੋਰ ਦੇ ਇਹ ਬਾਹਰੀ ਪੈਰੀਸ਼ੇਬਲ ਫਰੂਟਸ ਹੈ ਜੀ ਆਪਣੇ, ਠੀਕ ਹੈ, ਲੰਬਾ ਸਮਾਂ ਨਹੀਂ ਕੱਢਦੇ। ਅਤੇ ਜਦੋਂ ਸੀਜ਼ਨਲ ਫਰੂਟ ਆਉਂਦਾ ਤਾਂ ਉਹਦਾ ਰੇਟ ਵੀ ਨਹੀਂ ਮਾਰਕੀਟ 'ਚ ਮਿਲਦਾ। ਇਹੀ ਜੇ ਆਪਾਂ ਇਹਨੂੰ ਕੋਲਡ ਸਟੋਰ ਦੇ ਵਿੱਚ 45 ਤੋਂ 60 ਦਿਨ ਤੱਕ ਆਪਾਂ ਸਟੋਰ ਕਰਕੇ ਰੱਖੀਏ, ਤਾਂ ਆਫ ਸੀਜ਼ਨ ਦੇ ਵਿੱਚ ਸਾਨੂੰ ਇਹਦਾ ਰੇਟ ਵੀ ਚੰਗਾ ਮਿਲ ਜਾਊਗਾ, ਜਿਹਦੇ ਨਾਲ ਕਿ ਸਾਡਾ ਫਰੂਟ ਖਰਾਬ ਵੀ ਨਹੀਂ ਹੋਊਗਾ, ਉਹਦੀ ਕੁਆਲਿਟੀ ਉੱਦਾਂ ਦੀ ਉੱਦਾਂ ਹੀ ਬਣੀ ਰਹੂਗੀ।
ਠੀਕ ਆ।
ਹਾਂਜੀ।
ਤੇ ਡਾਕਟਰ ਸਾਹਿਬ, ਤੁਸੀਂ ਸਾਰੇ ਜਿਹੜੀ ਜਾਣਕਾਰੀ ਦਿੱਤੀ, ਇਹ ਬਹੁਤ ਹੀ ਵਧੀਆ ਆ ਕਿ ਮਿਕਸਡ ਕੰਸੈਪਟ ਜਿਹੜਾ ਫਾਲੋ ਕਰ ਰਹੇ ਆ, ਜਿਸ ਤਰ੍ਹਾਂ ਕਿ ਸਾਡੇ ਚੇਅਰਮੈਨ ਸਾਹਿਬ, ਰਿਸਪੈਕਟਡ ਸਾਹਿਬ ਨੇ ਦੱਸਿਆ ਹੋਇਆ ਕਿ ਇੱਕ ਮਿਕਸਡ ਕੰਸੈਪਟ ਜਿਹੜਾ ਆ ਪੰਜਾਬ 'ਚ ਫਾਲੋ ਹੋ ਰਿਹਾ ਆ। ਇਸ ਦੇ ਵਿੱਚ ਜਿਸ ਤਰ੍ਹਾਂ ਅੱਡ ਅੱਡ ਤਰ੍ਹਾਂ ਦੇ ਆ, ਆੜੂ ਦੀ ਇੰਨੀ ਵਧੀਆ ਜਿਸ ਤਰ੍ਹਾਂ ਕੁਆਲਿਟੀ ਆ, ਇਹ due to the guidance of doctor ਸਾਹਿਬ ਦੇ ਕਰਕੇ ਹੀ ਇੱਕ ਅਵੇਲੇਬਲ ਹੋਈ ਹੈ ਜੀ।
ਚਲੋ, ਸਾਰਾ ਟੀਮ ਵਰਕ ਆ ਸਾਡਾ।
ਤੇ ਬਾਕੀ ਇਹ ਆ ਕਿ ਜੇ ਸਟੋਰੇਜ ਕੀਤੇ ਜਾਣ ਤੇ ਸਾਰੇ ਬਹੁਤ ਹੀ ਵਧੀਆ ਕੰਸੈਪਟ ਹੈ। ਇਸ ਦੇ ਨਾਲ ਜ਼ਿਮੀਂਦਾਰ ਜਿਹੜਾ ਮੁਨਾਫਾ ਆ, ਉਹ ਦੋ ਤੋਂ ਤਿੰਨ ਗੁਣਾ ਵੱਧ ਜਾਵੇਗਾ, ਕਿਉਂਕਿ ਜਦੋਂ ਬਲਕ ਵਿੱਚ ਆ ਜਾਂਦਾ ਹੈ ਕਿ ਉਦੋਂ ਨੈਚੁਰਲੀ ਇਹਦਾ ਪ੍ਰਾਈਸ ਜਿਹੜਾ ਘਟਦਾ ਹੈ। ਜੇ ਸਟੋਰ ਕੀਤਾ ਜਾਵੇ ਤੇ ਉਦੋਂ ਜਿਹੜਾ ਕੁਛ ਵਧੀਆ ਕੁਆਲਿਟੀ ਉਹ ਰੱਖੀ ਜਾਵੇ ਤੇ ਬਾਅਦ 'ਚ ਉਹਦੀ ਮਾਰਕੀਟਿੰਗ ਕੀਤੀ ਜਾਵੇ ਤੇ ਉਹਦਾ ਨੈਚੁਰਲੀ ਉਹਦਾ ਦੋ ਤਿੰਨ ਗੁਣਾ ਉਹਦਾ ਪ੍ਰਾਈਸ ਵੱਧ ਮਿਲੇਗਾ। ਬਾਕੀ ਜਿਹੜਾ ਜ਼ਿਆਦਾ ਜਿਹੜਾ ਆਪਾਂ ਜਿਹੜੀ ਗਾਈਡੈਂਸ ਹੈ ਉਹ ਡਾਕਟਰ ਸਾਹਿਬ ਦੇ ਅੰਡਰ ਹੀ ਕਰ ਰਹੇ ਹਾਂ, ਜਿਸ ਤਰ੍ਹਾਂ ਸਾਨੂੰ ਇਹ ਦੱਸ ਰਹੇ ਆ, ਆਪਾਂ ਅਗਾੜੀ ਫਾਰਵਰਡ ਕਰ ਰਹੇ ਹਾਂ। ਬਾਕੀ ਡਾਕਟਰ ਸਾਹਿਬ, ਤੁਸੀਂ ਵੀ ਮਾੜਾ ਜਿਹਾ ਯੋਗਦਾਨ ਦੱਸੋ ਜੀ ਮਾਰਕੀਟਿੰਗ।
ਦੇਖੋ, ਬਾਕੀ ਤਾਂ ਸਾਰਾ ਕੁਝ ਕਵਰ ਹੋ ਗਿਆ ਕਿ ਆਹ ਜਿਹੜੀ ਅੰਬ ਦੇ ਨਾਲ ਕੇਲਿਆਂ ਦੀ ਗੱਲ, ਇਹ ਨਵੀਂ ਗੱਲ ਸੁਣੀ ਆ। ਸੋ ਇਹਦੇ ਬਾਰੇ ਮੈਂ ਇੱਕ ਮਾਣਕ ਦੇ ਗਾਣੇ ਵਿੱਚ ਤਾਂ ਸੁਣਿਆ ਸੀ, ਪਰ ਇਹਦੇ ਬਾਰੇ ਜੀ, ਇਹਦੇ ਵਿੱਚ ਕੀ ਥਿਊਰੀ ਆ, ਆਪਾਂ ਇਸ ਬਾਗ ਦੇ ਮਾਲਕ ਸ਼੍ਰੀ ਰਿਸ਼ਪਾਲ ਸਿੰਘ ਜੀ ਨਾਲ ਗੱਲ ਕਰਾਂਗੇ। ਆਓ ਰਿਸ਼ਪਾਲ ਸਿੰਘ ਜੀ ਕੋਲ ਇਹਦੇ ਬਾਰੇ ਗੱਲਬਾਤ ਕਰੀਏ। ਮੈਂ ਪਹਿਲਾਂ ਗੱਲ ਕੀਤੀ ਕਿ ਅੱਜ ਅਸੀਂ ਰਿਸ਼ਪਾਲ ਜੀ ਦੇ ਬਾਗ 'ਚ ਆਏ ਸੀ, ਜਿੱਥੇ ਉਹਨੇ ਆੜੂ, ਅਲੂਚਾ, ਨਾਖਾਂ, ਆੜੂ, ਅਮਰੂਦ, ਕਈ ਕੁਛ ਲਗਾਇਆ ਇਹਨਾਂ ਨੇ। ਆਹ ਮਾਸਟਰ ਜੀ, ਆਹ ਤੁਸੀਂ ਅੰਬ ਦਾ ਬੂਟਾ ਕੇਲਿਆਂ 'ਚ ਲਾਇਆ, ਇਹ ਕੀ ਕਾਰਨ ਹੈ ਇਹਦਾ? ਮੈਂ ਪਹਿਲੀ ਵਾਰ ਦੇਖ ਰਿਹਾ। ਇਹਨੂੰ ਛਾਂ ਨਹੀਂ ਕਰਦਾ?
ਇਹ ਬੜੀ ਯੂਨੀਕ ਇਹਦੇ ਬਾਰੇ ਇੱਕ ਪਰਸੈਪਸ਼ਨ ਆ, ਉਹ ਇਹ ਆ ਕਿ ਮੈਂ ਇੱਕ ਵਾਰ ਸੁਣਿਆ ਸੀ ਪਾਕਿਸਤਾਨ ਤੋਂ, ਉਹ ਕਹਿੰਦੇ ਕਿ ਜੇ ਅੰਬ ਨਾ ਬੂਟਾ ਚੱਲੇ ਤਾਂ ਉਹਨੂੰ ਉਹ ਦੌੜਾ ਜਾਊਗਾ ਜੇ ਤੁਸੀਂ ਉਹਦੇ ਮੂਹਰੇ ਇੱਕ ਕੇਲੇ ਦਾ ਬੂਟਾ ਲਾ ਦੋਗੇ।
ਅੱਛਾ, ਅੱਛਾ, ਠੀਕ ਹੈ।
ਤੇ ਮੈਂ ਕਿਹਾ ਵੀ ਇਹਦਾ ਮਤਲਬ ਕੀ? ਉਹਨੇ ਫਿਰ ਮੈਨੂੰ ਇੱਕ ਕਹਾਵਤ ਸੁਣਾਈ। ਉਹ ਕਹਿੰਦੇ ਵੀ ਇੱਕ ਕਹਾਵਤ ਆ ਕਿ ਸੱਪ ਮਸਤ ਰਹਿੰਦਾ ਵਿੱਚ ਕਰੇਲਿਆਂ ਦੇ, ਕਰੇਲਿਆਂ ਦੇ ਬਾੜੇ ਵਿੱਚ ਸੱਪ ਬਹੁਤ ਨਿਕਲਦੇ ਆ।
ਠੀਕ ਆ।
ਹਲਵਾਈ ਮਸਤ ਰਹਿੰਦਾ ਵਿੱਚ ਮੇਲਿਆਂ ਦੇ, ਉਹ ਕਹਿੰਦਾ ਵੀ ਮੇਲੇ ਲੱਗੇ ਰਹਿਣ। ਜੋਗੀ ਮਸਤ ਰਹਿੰਦਾ ਵਿੱਚ ਬੇਲਿਆਂ ਦੇ, ਅੰਬ ਮਸਤ ਰਹਿੰਦਾ ਵਿੱਚ ਕੇਲਿਆਂ ਦੇ। ਇਸ ਕਰਕੇ ਮੈਂ ਲਾਏ, ਇਹ ਬੂਟੇ ਮੇਰੇ ਚੱਲਦੇ ਨਹੀਂ ਸੀਗੇ। ਹੁਣ ਆਹ ਕੱਲਿਆਂ ਕੱਲਿਆਂ ਨੂੰ ਆਹ ਦੇਖੋ ਪੰਗਾਰੇ ਆਉਣ ਲੱਗ ਪਏ, ਆਹ ਦੇਖੋ।
ਨਹੀਂ, ਤੁਸੀਂ ਕਹਿੰਦੇ ਪ੍ਰੈਕਟੀਕਲ ਇਹਦਾ ਫਾਇਦਾ ਹੈਗਾ ਕੋਈ?
ਬਹੁਤ ਜ਼ਿਆਦਾ।
ਅੱਛਾ, ਸਾਇੰਟੀਫਿਕ ਰੀਜ਼ਨ ਨਹੀਂ ਸਾਨੂੰ ਇਹ ਪਤਾ।
ਉਸ ਬੰਦੇ ਨੇ ਮੈਨੂੰ ਇਹ ਦੱਸਿਆ ਕਿ ਜਿਹੜਾ ਬੂਟਾ ਇੱਕ ਇਹਨਾਂ ਤੋਂ ਬਗੈਰ 5 ਸਾਲਾਂ 'ਚ ਹੁੰਦਾ, ਇਹਦੇ ਮੁੱਢ ਕੇਲੇ ਦੇ ਬੂਟੇ ਲਾ ਦਿਓ, ਉਹ 3 ਸਾਲ 'ਚ ਬੂਟਾ ਓਡਾ ਨਾ ਹੋਊ ਤਾਂ ਮੈਨੂੰ ਕਹਿਓ। ਔਰ ਮੈਨੂੰ ਇਹਦੇ ਪੂਰੇ ਰਿਜ਼ਲਟ ਦਿਸਣ ਲੱਗ ਪਏ। ਬੜੀਆਂ ਕਲੀਆਂ, ਹੋਰ ਵੀ ਤੁਹਾਨੂੰ ਦਿਖਾਉਣਾ ਤੁਹਾਨੂੰ, ਬਹੁਤ ਸੋਹਣੇ ਇਹਨਾਂ ਦੀਆਂ ਕਲੀਆਂ ਆਈਆਂ ਕੱਲੇ ਕੱਲੇ ਬੂਟੇ ਉੱਤੇ। ਇਹ ਮੈਂ ਇਹਦੀ ਦੇਖੀ ਹੈ ਵਿਲੱਖਣਤਾ, ਇਸ ਕਰਕੇ ਮੈਂ ਲਾਏ ਆ।
ਠੀਕ ਆ ਮਾਸਟਰ ਜੀ, ਬੜੀ ਵਧੀਆ ਤੇ ਬੜੀ ਗਿਆਨਪੂਰਕ ਜਾਣਕਾਰੀ ਦਿੱਤੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਮੇਰੀ ਇਹ ਵੀਡੀਓ ਪਸੰਦ ਲੱਗੀ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।